ਇਥੇ ਜਿਹੜਾ ਇੱਕ ਐਮਐਲਏ ਆਪ ਦੇ ਆਪ ਨੂੰ ਫੁੱਫੜ ਦੱਸਦਾ ਉਸ ਵੱਲੋਂ ਕੀਤਾ ਜਾ ਰਿਹਾ ਉਹ ਫੁੱਫੜ ਨੂੰ ਵੀ ਕਹੂੰਗਾ ਬੰਦਾ ਬਣ ਜਾ ਪਾਉ ਪਤਾ ਨਹੀਂ ਜੀਦਾ ਵੀ ਤੂੰ ਫੁੱਫੜ ਆ ਇਹ ਕੰਮ ਨਹੀਂ ਠੀਕ ਗਲਤ ਕੰਮ ਦਾ ਅਖੀਰ ਚ ਭੁਗਤ ਨਹੀਂ ਪੈਂਦੀ ਔਰ ਉਹਨੂੰ ਵੀ ਭੁਗਤ ਨਹੀਂ ਪਾਉਗੀ ਔਰ ਜੋ ਉਹਦੇ ਆਖੇ ਗਲਤ ਕੰਮ ਕਰ ਰਿਹਾ ਉਹ ਵੀ ਸੁਚੇਤ ਰਹਿਣ ਪਾ ਵੀਡੀਓ ਕੋ ਦੋ ਵੀਡੀਓ ਕੋ ਕਰਾਂ ਜਿਹੜੀ ਵੀਡੀਓ ਹੁਣ ਅੱਜ ਇੱਥੋਂ ਵਿਲੇ ਹੋਏ ਆ ਆਗੇ ਸ਼ਾਮ ਨੂੰ ਹੁਣ ਤੁਹਾਡੇ ਨਾਲ ਵਾਅਦਾ ਕਿ ਝੰਡਾ ਲਰਾਉਣ ਤੋਂ ਪਹਿਲਾਂ ਇਹ ਵੀਡੀਓ ਮੈਂ ਬੜੀ ਛੇਤੀ ਨਹੀਂ ਲੈ ਹੁਣ ਲੱਭ ਰਿਹਾ ਬਣਾਉਣਗੇ ਕਹਾਣੀ ਪਾਉਣਗੇ ਤੁਹਾਨੂੰ ਦੋ ਦਿਨ ਦੀਆਂ ਖਬਰਾਂ ਦੇਣਗੇ ਤੇ ਮੁੜ ਕੇ ਕੋਰਟ ਤੁਸੀਂ ਵੇਖ ਲਿਓ ਸੱਚ ਦੇ ਕੋਰਟ ਚ ਸੱਚ ਦੀ ਜਿੱਤੂ ਐਨਟੀਪੀਸੀ ਰੋਡ ਦੇ ਵਿੱਚ ਸੰਸਾਰਪੁਰ ਦੀ ਗੋਲੀ ਕਾਹਨ ਦਾ ਦੋਸ਼ੀ ਦੱਸਿਆ ਭਗਵੰਤ ਮਾਨ ਨੂੰ ਤੇ ਕੋ 100% ਭਗਵੰਤ ਮਾਨ ਦੋਸ਼ੀ ਹੈ ਜੀ ਮੈਂ ਉਸ ਦਿਨ ਵੀ ਵੀਡੀਓ ਜਾਰੀ ਕੀਤੀ ਹੈ ਔਰ ਮੈਂ ਇਮੀਡੀਏਟਲੀ ਪਰਚੇ ਦੀ ਮੰਗ ਕਰਦਾ ਕਿਉਂਕਿ ਐਸਐਸਪੀ ਵੱਤਸਲਾ ਗੁਪਤਾ ਦੇ ਖਿਲਾਫ ਡੀਆਈਜੀ ਭੁਪਤੀ ਦੇ ਖਿਲਾਫ ਇੱਕ ਉਥੇ ਡੀਐਸਪੀ ਸੀ ਜਸਪ੍ਰੀਤ ਜਾਂ ਕੀ ਨੋਾ ਫਗਵਾੜੇ ਦਾ ਉਹਦਾ ਮੈਂ ਉਥੇ ਨੋ ਦੱਸਿਆ ਸੀ ਸਬ ਇਨਸਪੈਕਟਰਾਂ ਜਿਹੜੇ ਸਿੱਧੇ ਭਗਵੰਤ ਮਾਨ ਨਾਲ ਉੱਥੇ ਗੱਲਾਂ ਜੋ ਹੋ ਰਹੀਆਂ ਸੀ ਅਫਸਰਾਂ ਦੀ ਉਹ ਸਾਹਮਣੇ ਆਈ ਹੈ ਹਜ਼ਾਰ ਤੋਂ ਨੇੜੇ ਤੇਰੇ ਫਾਇਰਿੰਗ ਹੋਈ ਹੈ ਗੁਰੂ ਘਰ 'ਚ ਭਾਈ ਕਿਨੂੰ ਜਾਜਿਤ ਹੈ ਫਾਇਰਿੰਗ ਔਰ ਜੇ ਆ ਜਿੰਨਾ ਤੇ ਕਾਰਵਾਈ ਨਹੀਂ ਹੁੰਦੀ ਇਹ ਤੋਂ ਉਹ ਜਿੰਨੇ ਜੂ ਵੀ ਮੈਂ ਕਹਿਣਾ ਭਗਵੰਤ ਮਾਨ ਨੂੰ ਚਾਹੀਦੇ ਕੰਪਰੋਮਾਈਜ਼ਡ ਲੀਡਰ ਜਿਹੜੇ ਰਾਤ ਦੇ ਹਨੇਰੇ ਉਹਦੇ ਆ ਕੇ ਉਹਦੇ ਨਾਲ ਗੱਲ ਮੁਕਾ ਕੇ ਜਾਣ ਜਾਂ ਉਹਦੀ ਜੇਬ ਕਰਮ ਕਰਕੇ ਜਾਣ ਜਾਂ ਉਹਦੇ ਗੋਡੀ ਹੱਥ ਲਾ ਕੇ ਜਾਣ ਮਜੀਠੀਆ ਨਾ ਤੇਰੀ ਜੇਬ ਗਰਮ ਕਰੂ ਨਾ ਤੇਰੇ ਗੋਡੀ ਹੱਥ ਲਾਉ ਐਕਸਪੋਜ਼ ਕਰੂ ਔਰ ਜਿਹੜੇ ਪੰਜਾਬ ਦੇ ਹੱਕ ਦੀ ਗੱਲ ਕਰੂ ਜਿਹੜੇ ਤੈਨੂੰ ਐਕਸਪੋਜ਼ ਕਰਦੇ ਐ ਤੈਨੂੰ ਸਵਾਲ ਕਰਦੇ ਆ ਉਹਨਾਂ ਨੂੰ ਤੂੰ ਦਬਾਉਣ ਦੀ ਕੋਸ਼ਿਸ਼ ਕਰਦਾ ਜੀ ਸੱਦ ਕੇ ਕਰ ਲਾ ਜ਼ਾਲਮ ਸਰਕਾਰਾਂ ਕਰਦੀਆਂ ਨੇ ਜੇਲ੍ਹਾਂ ਚ ਤੁਸੀਂ ਕਲਾ ਸਕਦੇ ਹੋ ਤੁਹਾਡੀ ਤਾਕਤ ਐ ਟੂਠੇ ਪਰਚੇ ਤੁਸੀਂ ਦੇ ਸਕਦੇ ਹੋ ਮਗਰ ਉਸ ਤੋਂ ਬਾਅਦ ਮੇਰੇ ਕਾਰਾਂ ਦੇ ਖਿਲਾਫ ਲੜਨ ਦਾ ਬਲ ਆਪ ਦੇ ਗੁਰੂ ਘਰ ਦੇ ਕੂਕਰਾਂ ਨੂੰ ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਔਰ ਉੱਥੇ ਮੈਂ ਸਮੂਚੇ ਲੀਡਰਸ਼ਿਪ ਦਾ ਸਾਡੇ ਸਤਿਕਾਰਯੋਗ ਸਾਬਕਾ ਮੰਤਰੀ ਰਖੜਾ ਸਾਹਿਬ ਦਾ ਚੰਦੂ ਮਾਜਰਾ ਜੀ ਦਾ ਸਾਡੇ ਐਮ ਐਲ ਏ ਸਾਹਿਬ ਦਾ ਡਾਕਟਰ ਸਾਹਿਬ ਦਾ ਮੇਰੇ ਨਾਲ ਜਿਹੜੇ ਆਏ ਐ ਐਨ ਕੇ ਸ਼ਰਮਾ ਜੀ ਦਾ ਸਾਰੇ ਵਕੀਲ ਸਹਬਾਨਾ ਦਾ ਪਟਿਆਲੇ ਦੀ ਸਮੂਚੀ ਲੀਡਰਸ਼ਿਪ ਦਾ ਸਾਰੇ ਐਸ ਜੀ ਪੀ ਸੀ ਮੈਂਬਰਾਂ ਦਾ ਆਪ ਦੇ ਸ੍ਰੀ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਮੇਰੇ ਨੌਜਵਾਨ ਵਰਕਰਾਂ ਦਾ ਹਲਕੇ ਦੇ ਜ਼ਿੰਮੇਵਾਰ ਸੱਜਣਾ ਦਾ ਕੱਲੇ ਕੱਲੇ ਵਰਕਰ ਜਿਹੜਾ ਅਮਰਸਰ ਜ਼ਿਲ੍ਹਾ ਗੁਰਦਾਸਪੁਰ ਜ਼ਿਲ੍ਹਾ ਮੈਂ ਕੱਲੇ ਕੱਲਾ ਕੀ ਨਾ ਲਵਾ ਜੀ ਸਾਰੀ ਤੁਸੀਂ ਦੇਖੋ ਸਵੇਰ ਤੋਂ ਜਦੋਂ ਇੰਨੀ ਠੰਡ ਚ ਇੱਥੇ ਆ ਕੇ ਦਾਸ ਵਾਸਤੇ ਆਏ ਆ ਮੇਰੇ ਕੋਲ ਜੋ ਗਲਬ ਚ ਨਹੀਂ ਜਿਨ੍ਹਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰ ਸਕਦਾ ਔਰ ਭਰਾ ਤੁਹਾਡਾ ਵੀ ਸਭ ਦਾ ਕਿ ਤੁਸੀਂ ਵੀ ਐਡੀ ਕੜਕ ਦੀ ਠੰਡ ਚ ਮੈਨੂੰ ਲੱਗਦਾ ਵੈਸੇ ਤਾਂ ਨਹੀਂ ਇਹਨਾਂ ਧਿਆਨ ਦਿੰਦੇ ਸਾਡਾ ਉਂ ਮਗਰ ਅੱਜ ਦੇ ਮੌਕੇ 'ਤੇ ਮੇਰਾ ਬੜਾ ਖਾਸ ਧਿਆਨ ਤੁਸੀਂ ਰੱਖਦੇ ਹੋ ਸਰ ਅੱਜ ਬਣਿਆ ਕਿਹਾ ਜੀ ਸਰ ਐਸਆਈਟੀ ਨੇ ਕੀ ਚੰਗਾਈ ਬਣਿਆ ਭਰਾ ਤੈਨੂੰ ਅਗਲੀ ਵਾਰੀ ਤੈਨੂੰ ਵੀ ਵਿੱਚ ਪਵਾ ਦੇਾਂਗੇ ਐਚਆਈਟੀ ਵੀ ਹੁੱਸਾ ਨਾ ਕਰਿਓ ਐਚਆਈਟੀ ਵੀ ਮਜ਼ਾਕ ਹੀ ਬਣ ਗਈ ਆ ਵੇਖੋ ਇਹ ਪੰਜਵੀਂ 6ਵੀਂ ਐਸਆਈਟੀ ਬਣ ਗਈ ਔਰ ਹਰ ਸਿੱਟ ਦੇ ਸਿੱਟਾ ਨਿਕਲਦੀ ਔਰ ਮੈਂ ਬਾਰ-ਬਾਰ ਕਹਿ ਦਿਆਂ ਦੇਖੋ ਇਹ ਸਭ ਨੂੰ ਪਤਾ ਕਿ ਉਸ ਵੇਲੇ ਦੀ ਕਾਂਗਰਸ ਦੀ ਸਰਕਾਰ ਨੇ ਆ ਉਹ ਮੇਰਾ ਕਾਗਜ ਕੱਢ ਕੇ ਲਿਆਈ ਉਹ ਕਾਗਜ ਜਿਹੜਾ ਆਪਣਾ ਮੇਰੇ ਕਾਗਜ਼ਾਂ 'ਚੋਂ ਇਹ ਚਟੋਪਾਦਿਆ ਸਾਫ ਦੇ ਸਾਫ ਤਾਂ ਕਾਹਦਾ ਕਹਿਣਾ ਉਹਨੂੰ ਜਿਹੜਾ 22 ਦਿਨ 'ਚ ਡੀਜੀਪੀ ਕੁਰਸੀ ਤੋਂ ਲੱਤ ਗਿਆ ਹੋਵੇ ਸੁਪਰੀਮ ਕੋਰਟ ਦਾ ਨਕਾਰਿਆ ਹੋਵੇ ਯੂਪੀਐਸਸੀ ਦਾ ਨਕਾਰਿਆ ਹੋਵੇ ਅੱਜ ਜਿਹੜਾ ਮੇਜਰ ਪੈਨਲਟੀ ਚਾਰਚੀਟਡ ਹੋਵੇ ਪ੍ਰਧਾਨ ਮੰਤਰੀ ਸਿਕਿਉਰਿਟੀ ਤੇ ਉਹਦੀ ਇਸ ਚ ਗੱਲ ਦੀ ਵੀ ਇਨਕੁਆਇਰੀ ਖੁੱਲ ਗਈ ਆ ਕਿ ਉਹਨੇ ਪੀਓ ਨੂੰ ਜਿਹੜੇ ਕੋਰਟ ਤੋਂ ਪੀਓ ਹੁੰਦੇ ਆ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਪੀਓ ਨੂੰ ਬਹਿ ਕੇ ਰੋਟੀ ਖਾਂਦਾ ਸੀ ਉਹਨੂੰ ਬੇਟਾ ਬੇਟਾ ਕਰਕੇ ਉਹ ਸੰਬੋਧਨ ਹੁੰਦਾ ਸੀ ਪੀਓ ਦੇ ਆਖੇ ਉਹ ਬਦਲੀਆਂ ਕਰਦਾ ਸੀ ਥਾਣੇਦਾਰ ਲੱਗਦੇ ਸਨ ਜਿਹੜੇ ਬੰਦਾ ਅੱਜ ਇੰਟਰਪ੍ਰੀਟ ਚੱਡੇ ਦੇ ਕੇਸ 'ਚ ਅਕਿਊਜ਼ਡ ਹੋਵੇ 302 'ਚ ਇਹ ਜੇ ਨਲਾਇਕ ਪੁਲਿਸ ਅਫਸਰ ਤਾਂ ਕੁਝ ਕਰ ਸਕਦੇ ਸੀ ਔਰ ਇਹੀ ਕਾਰਨ ਬਣਿਆ ਕਿ ਗੁਰੂ ਘਰ ਚ ਕੋਈ ਕਹਿ ਸਕਦੇ ਹੋ ਦੇ ਰਹਿਣ ਦੇਰ ਨਹੀਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਅੱਜ ਇਹਨਾਂ ਦੀਆਂ ਕੀਤੀਆਂ ਇਹਨਾਂ ਦੇ ਸਾਹਮਣੇ ਆ ਰਹੀਆਂ ਤੁਸੀਂ ਕੋਈ ਅਫਸਰ ਪੰਜਾਬ ਪੁਲਿਸ ਦਾ ਕੀ ਦੇਸ਼ ਦੁਨੀਆ ਚ ਨਹੀਂ ਲੱਭੂਗਾ ਜਿਹੜਾ ਪੀਓ ਨਾਲ ਬਹਿ ਕੇ ਰੋਟੀਆਂ ਖਾਵੇ ਉਹਨੂੰ ਘਰੇ ਸੱਦੇ ਉਹਦੇ ਆਖੇ ਬਦਲੀਆਂ ਕਰੇ ਸਿਕਿਉਰਿਟੀ ਦਵੇ ਇਤੋਂ ਗੈਰ ਕਾਨੂੰਨੀ ਕੰਮ ਕੋਈ ਨਹੀਂ ਕਰ ਸਕਦਾ ਸੀ ਉਹ ਜਿਹਨੇ ਮੇਰੇ ਤੇ ਪਰਚਾ ਦਿੱਤਾ ਮੇਰੇ ਤੇ ਪਰਚਾ ਕਿਸੇ ਥਾਣੇਦਾਰ ਨੇ ਨਹੀਂ ਦਿੱਤਾ ਤਿੰਨ ਡੀਜੀਪੀ ਬਦਲਤੇ ਚਾਰ ਏ ਡੀਜੀਪੀ ਬਦਲਤੇ ਤਿੰਨ ਏਜੀ ਬਦਲ ਗਏ ਇਹ ਪਰਚਾ ਤਾਂ ਹੋਇਆ ਤੇ ਜਿਹਨੇ ਦਿੱਤਾ ਉਹਦੀ ਨਲਾਇਕੀ ਦਾ ਮੈਂ ਅੱਗੇ ਜ਼ਿਕਰ ਕਰ ਚੁੱਕਿਆ ਪ੍ਰਧਾਨ ਮੰਤਰੀ ਸਿਕਿਉਰਿਟੀ ਲੁਧਿਆਣਾ ਕੋਰਟ ਦਾ ਬੰਬਲਾਸਪੀਓ ਨਾ ਰੋਟੀਆਂ ਇਸ ਲਈ ਇਹ ਇੱਕ ਸਿਆਸੀ ਤੌਰ ਤੇ ਪਰਚਾ ਸੀ ਧਾਰਾ ਵੀ ਉਹਨੇ ਆਪ ਲਾਈ ਉਹ ਤਾਂ ਥਾਣੇਦਾਰ ਲਾਉਂਦਾ ਮੇਰੇ ਤੇ ਉਹਨੇ ਲਾਤੀ ਮਗਰ ਇਹ ਸਾਰੀ ਚੀਜ਼ਾਂ ਦਾ ਨਿਚੋੜ ਹਾਲੋਨਰੇਬਲ ਹਾਈ ਕੋਰਟ ਨੇ ਆਪਦੇ ਆਰਡਰ ਚ ਦਿੱਤਾ ਮਗਰ ਸਰਕਾਰਾਂ ਨਹੀਂ ਮੰਨਦੀਆਂ ਦੇਖੋ ਮੈਂ ਕੇਜਰੀਵਾਲ ਸਾਹਿਬ ਤੇ ਵਿਪਤਾ ਪਈ ਹੈ ਮੈਨੂੰ ਉਹਨਾਂ ਨਾਲ ਅਮਰ ਦਰਦੀ ਹੈ ਔਰ ਮੇਰਾ ਤਾਂ ਉਹਨਾਂ ਦਾ ਫਰਕ ਵੇਖ ਲਓ ਉਹ ਤਾਂ ਜਾਂਦੇ ਨਹੀਂ ਚਾਰ-ਚਾਰ ਵਾਰੀ ਸੱਦੇ ਤੇ ਮੈਂ ਤਾਂ ਆਈ ਵਾਰੀ ਆਇਆ ਕਿਉਂਕਿ ਮੈਨੂੰ ਪਤਾ ਝੂਠਾ ਪਰਚਾ ਮੈਂ ਤੁਹਾਨੂੰ ਕਾਂਗਰਸ ਵੇਲੇ ਵੀ ਕਿਹਾ ਸੀਗਾ ਕਿ ਇਹਨਾਂ ਨੂੰ ਪਰਚਾ ਮੇਰੇ ਤੇ ਨਵਾਂ ਦਰਜ ਕਰਨਾ ਪੈਣਾ ਉਹਨਾਂ ਨੂੰ ਕਰਨਾ ਪਿਆ ਅੱਜ ਵੀ ਮੈਂ ਕਹਿਣਾ ਭਗਵੰਤ ਮਾਨ ਨੂੰ ਚਾਹੀਦੀ ਹੈ ਕੰਪਰੋਮਾਈਜ਼ਡ ਲੀਡਰ ਜਿਹੜੇ ਰਾਤ ਦੇ ਹਨੇਰੇ ਉਹਦੇ ਆ ਕੇ ਉਹਦੇ ਨਾਲ ਗੱਲ ਮੁਕਾ ਕੇ ਜਾਣ ਜਾਂ ਉਹਦੀ ਜੇਬ ਕਰਮ ਕਰਕੇ ਜਾਣ ਜਾਂ ਉਹਦੇ ਗੋਡੀ ਹੱਥ ਲਾ ਕੇ ਜਾਣ ਮਜੀਠਿਆ ਨਾ ਤੇਰੀ ਜੇਬ ਗਰਮ ਕਰੂ ਨਾ ਤੇਰੇ ਗੋਡੀ ਹੱਥ ਲਾਉ ਐਕਸਪੋਜ਼ ਕਰੂ ਔਰ ਜਿਹੜੇ ਪੰਜਾਬ ਦੇ ਹੱਕ ਦੀ ਗੱਲ ਕਰੂ ਜਿਹੜੇ ਤੈਨੂੰ ਐਕਸਪੋਜ਼ ਕਰਦੇ ਆ ਤੈਨੂੰ ਸਵਾਲ ਕਰਦੇ ਆ ਉਹਨਾਂ ਨੂੰ ਤੂੰ ਦਬਾਉਣ ਦੀ ਕੋਸ਼ਿਸ਼ ਕਰਦਾ ਜੀ ਸੱਦ ਕੇ ਕਰ ਲਾ ਜ਼ਾਲਮ ਸਰਕਾਰਾਂ ਕਰਦੀਆਂ ਨੇ ਜੇਲ੍ਹਾਂ ਚ ਤੁਸੀਂ ਕਲਾ ਸਕਦੇ ਹੋ ਤੁਹਾਡੀ ਤਾਕਤ ਹੈ ਝੂਠੇ ਪਰਚੇ ਤੁਸੀਂ ਦੇ ਸਕਦੇ ਹੋ ਮਗਰ ਉਸ ਤੋਂ ਬਾਅਦ ਮੇਰਾ ਵੀਰ ਜੇਲ ਇਸ ਨਾਟ ਦੀ ਐਂਡ ਆਲੋ ਤੋਂ ਬਾਅਦ ਕੋਰਟਾਂ ਫੈਸਲਾ ਕਰਦੀਆਂ ਨੇ ਕਿ ਪਰਚੇ ਸਹੀ ਸੀ ਕੀ ਗਲਤ ਸੀ ਹਾਈ ਕੋਰਟ ਨੇ 26 27 ਸਪਿਆ ਚ ਮੇਰੇ ਮਸਲੇ ਚ ਰੂਲਿੰਗ ਦਿੱਤੀ ਔਰ ਜੀਨੇ ਪਰਚਾ ਦਰਜ ਕੀਤਾ ਆ ਵੇਖ ਲੋ ਕੀ ਉਹਦੀ ਖਬਰਾਂ ਲਗਦੀਆਂ ਰਹੀਆਂ ਨੇ ਕਦੇ ਕੋਈ ਡੀਜੀਪੀ ਸੁਣਿਆ ਮੈਂ ਅੱਜ ਐਸਆਈਟੀ ਨੂੰ ਕਹਿ ਕੇ ਆਇਆ ਮੈਂ ਜੀਨੇ ਪਰਚਾ ਦਰਜ ਕੀਤਾ ਇਹ ਤਾਂ ਦੱਸ ਦਿਓ ਉਹਦੇ ਕੋਲ ਕਿਹੜਾ ਕਾਨੂੰਨ ਦਾ ਉਹਦੇ ਅਧਿਕਾਰ ਹੈ ਕਿ ਇਹ ਪੀਓ ਨਾਲ ਪਕਰੇਮਡ ਡਿਫੈਂਡਰ ਕੋਟਾਂ ਦੇ ਉਹਨਾਂ ਨਾਲ ਬਹਿ ਕੇ ਰੋਟੀ ਖਾ ਸਕਦਾ ਸੀ ਆਪਦੇ ਘਰ 'ਚੇ ਰੱਖ ਸਕਦਾ ਸੀ ਸਿਕਿਉਰਿਟੀ ਦੇ ਸਕਦਾ ਸੀ ਉਹਨਾਂ ਦੇ ਆਕੇ ਥਾਣੇਦਾਰ ਲਾਉਂਦਾ ਸੀ ਇਨਲੀਗਲ ਡਿਟੈਂਸ਼ਨ ਜੇਲਾ ਬਣਾਉਣ ਦੀ ਗੱਲ ਕਰਦਾ ਸੀ ਕੰਟਰੈਕਟ ਕਿਲਿੰਗ ਦੀ ਗੱਲ ਕਰਦਾ ਸੀ ਇਹ ਜਾਂ ਗੈਰਕਾਨੂੰਨੀ ਬੰਦਾ ਤਾਂ ਜਿਹੜਾ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਨੂੰ ਧੱਜੀਆਂ ਉਡਾ ਸਕਦਾ ਕੁਝ ਕਰ ਸਕਦਾ ਇਸ ਲਈ ਇਹਦੇ ਖਿਲਾਫ ਮੈਂ ਐਕਸ਼ਨ ਦੀ ਮੰਗ ਕੀਤੀ ਹੈ ਹਾਂ ਜੇ ਨਹੀਂ ਕਰੂੰਗੀ ਤੇ ਬੜੀ ਗੱਲ ਸਪਸ਼ਟ ਹੈ ਕਿ ਭਗਵਾਨ ਤਮਾਨ ਕਿੱਛੇ ਖਲੋਤੇ ਇਹਨਾਂ ਦੇ ਮਸਲੇ ਚ ਇਹ ਜੇ ਆਪਸ਼ਨਾਂ ਦੇ ਮਸਲੇ ਨੇ ਔਰ ਇੱਕ ਗੱਲ ਦੀ ਮੈਂ ਕੇਜਰੀਵਾਲ ਸਾਹਿਬ ਨੂੰ ਕਹੂੰਗਾ ਕਿ ਘਬਰਾਉਣ ਦੀ ਲੋੜ ਕੋਈ ਨਹੀਂ ਹੁਣ ਤੁਹਾਨੂੰ ਸ਼ਾਇਦ ਅੱਜ 16 ਨੂੰ 10 ਨੂੰ ਸੱਧਿਆ 18 ਨੂੰ ਤੁਹਾਨੂੰ ਸੱਧਿਆ ਮੈਨੂੰ ਵੀ ਤੇ ਸੱਧਣ ਦੀ ਸਾਡੀ ਟਾਈਮਿੰਗ ਬੜੀ ਮਿਲਦੀ ਆ ਫਰਕ ਇਹਨਾਂ ਕਿ ਮੈਂ ਪੇਸ਼ ਹੋ ਜਾਂਦਾ ਉਹ ਪੇਸ਼ ਨਹੀਂ ਹੁੰਦਾ ਪਤਾ ਨਹੀਂ ਕਾਦੀ ਘਬਰਾਟ ਜਾਜ ਭੇਜ ਦਿਆਂਗੇ ਬਿਪਾਸਨਾ ਦਾ ਕੋਰਸ ਕਰਨਾ ਹੈ ਤੇ ਪਹਿਲਾਂ ਕਰ ਲੋ ਮਗਰ ਜਾ ਆਇਓ ਉਹੀ ਨਹੀਂ ਫੇਰ ਕੀ ਆ ਕਾਨੂੰਨ ਤਾਂ ਉਹਨਾਂ ਲਈ ਵੀ ਉਹੀ ਆ ਜੋ ਮੇਰੇ ਲਈ ਆ ਮਗਰ ਕਾਨੂੰਨ ਦੀ ਇੱਕ ਪਾਲਣਾ ਕਰਦਾ ਅਸੀਂ ਪਾਲਣਾ ਕਰਦੇ ਆ ਉਹ ਧਜੀਆਂ ਉਡਾਉਂਦਾ ਔਰ ਫੇਰ ਇਹ ਆਮ ਆਦਮੀ ਪਾਰਟੀ ਵਾਲੇ ਜਦ ਇਹਨਾਂ ਨੂੰ ਸੂਟ ਕਰਦਾ ਤਾਂ ਕਾਨੂੰਨ ਨੂੰ ਹੋਰ ਰੰਗ ਦੇ ਦਿੰਦੇ ਇਸ ਲਈ ਮੈਂ ਛੋਟਾ ਸਬਦ ਦਾ ਬੜਾ ਮਸ਼ਕੂਰ ਆ ਪੂਰੀ ਅਸੀਂ ਕਾਰਪੋਰੇਸ਼ਨ ਕਰਦੇ ਆ ਔਰ ਹਰ ਤਰੀਕੇ ਨਾਲ ਕਿਉਂਕਿ ਇਹ ਸਾਰੇ ਇਹ ਵੀ ਧਿਆਨ ਚ ਰੱਖੋ ਕਿ ਜਿਹੜੀ ਐਫ ਆਈ ਆਰ ਹੋਈ ਹੈ ਸਾਰੇ ਮਾਮਲੇ ਪਹਿਲਾਂ ਕੋਰਟ 'ਚ ਸੈਟਲ ਹੋ ਗਏ ਆ ਕੋਰਟ ਨੇ ਨਾ ਚ ਵੱਢ ਦਿੱਤਾ ਇਹ ਤਾਂ ਐਵੇਂ ਪਹਿਲੀ ਵਾਰੀ ਹੋਇਆ ਕੋਰਟ ਦੇ ਫੈਸਲਿਆਂ ਤੋਂ ਬਾਅਦ ਵੀ ਸਰਕਾਰ ਹੋ ਗਈ ਮੈਂ ਨਾ ਮੰਨੂ ਕੇਜਰੀਵਾਲ ਸਾਹਿਬ ਨੇ ਇਹਨਾਂ ਕੇਸਾਂ ਦੇ ਵਿਹਾਰ ਤੇ ਮੇਰੇ ਤੋਂ ਮਾਫੀ ਮੰਗੀ ਆ ਮੈਂ ਉਹਨਾਂ ਦੀ ਕਦਰ ਕਰਦਾ ਆ ਇਸ ਗੱਲ ਦੀ ਮਗਰ ਇਹ ਜਿਹੜਾ ਅਸਤੀਫਾ ਦੇ ਕੇ ਉਦੋਂ ਭੱਜ ਗਿਆ ਸੀ ਪ੍ਰਧਾਨਗੀ ਤੋਂ ਭਗਵੰਤ ਮਾਨ ਤੇ ਹੁਣ ਕਿਉਂ ਤਲੇਵੇਂ ਚੱਟਦਾ ਫਿਰਦਾ ਫਿਰ ਹੁਣ ਕਿਉਂ ਬਹਿ ਗਿਆ ਉੱਥੇ ਉਨੇ ਤਾਂ ਮਾਪੀ ਮੰਗੀ ਸੀ ਔਰ ਉਦੋਂ ਤੂੰ ਭੱਜਿਆ ਸੀ ਹੁਣ ਕਿਉਂਕਿ ਮੁੱਖ ਮੰਤਰੀ ਦੀ ਕੁਰਸੀ ਮੌਕਾ ਪ੍ਰਸਤੀ ਹੈ ਇਸ ਲਈ ਚਲੋ ਇਹਨਾਂ ਨੇ ਆਪ ਦਾ ਕੰਮ ਕਰਨਾ ਅਹੀ ਆਪ ਦਾ ਕੰਮ ਕਰਨਾ ਔਰ ਮੈਂ ਤਾਂ ਪਹਿਲਾਂ ਵੀ ਹਰ ਤਰੀਕੇ ਨਾਲ ਕਾਰਪੋਰੇਟ ਕੀਤਾ ਔਰ ਅੱਜ ਵੀ ਕਰ ਰਿਹਾ ਔਰ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਠਜੋੜ ਹੋਇਆ ਉਹਦੀ ਰਾਜੇਵੜਿੰਗ ਨੂੰ ਵਧਾਈ ਤੇ ਭਗਵੰਤ ਮਾਨ ਨੂੰ ਵਧਾਈ ਪਾਈ ਹੁਣ ਤਾਂ ਤੁਹਾਡਾ ਪ੍ਰਧਾਨ ਹੀ ਪ੍ਰਧਾਨ ਜੀ ਪ੍ਰਧਾਨ ਜੀ ਜਿਹਨੂੰ ਵਿਧਾਨ ਸਭਾ ਚ ਕਰਦਾ ਸੀ ਅੰਦਰ ਹੁਣ ਬਾਹਰ ਵੀ ਕਰਨ ਦਾ ਮੌਕਾ ਮਿਲੂ ਔਰ ਹੁਣ ਰਾਤ ਦੇ ਦਿਨੇ ਨਹੀਂ ਹੁਣ ਤਾਂ ਜਿਨੇ ਮਿਲਿਆ ਕਰਿਓ ਆਪਸ ਚ ਗਲਵੱਕੜੀ ਪਾਇਆ ਕਰੋ ਤੇ ਜਿਹੜੇ ਫੜ ਕੇ ਅੰਦਰ ਦਿੱਤੇ ਸੀ ਅੱਜ ਉਹ ਵਾਸ਼ਿੰਗ ਮਸ਼ੀਨ ਚੋ ਸਮਝੋ ਚੰਡੀਗੜ੍ਹ ਚ ਤਾਂ ਕੱਢ ਤੇ ਇਹਨਾਂ ਦਾ ਸਮਝੌਤਾ ਹੋ ਹੀ ਗਿਆ ਮੇਹਰ ਦੀ ਇਲੈਕਸ਼ਨ ਚ ਉੱਥੇ ਕੇਜਰੀਵਾਲ ਸਾਹਿਬ ਨੇ ਆਪ ਦਾ ਸਕਾਫ ਖਰਗੇ ਸਾਹਿਬ ਨੂੰ ਪਾਤਾ ਇੱਥੇ ਵੀ ਪੰਜਾਬ ਚ ਵੀ ਖੁਸ਼ਖਬਰੀ ਆਈ ਲੋ ਮਗਰ ਪੰਜਾਬ ਦੇ ਲੋਕਾਂ ਨੂੰ ਸਮਝ ਆ ਜਾਊ ਕਿ ਜਿਹੜੇ ਨੌ ਦੀ ਲੀਡਰ ਆ ਆਪੋਜੀਸ਼ਨ ਬਣੇ ਫਿਰਦੇ ਸੀ ਜਾਂ ਆਪੋਜੀਸ਼ਨ ਪਾਰਟੀ ਕਹਾਉਂਦੇ ਸਨ ਉਹਨਾਂ ਦੇ ਅਸਲੀ ਚਿਹਰੇ ਬੇਨਕਾਬ ਹੋ ਰਹੇ ਸਾਰਾ ਖਾਲੀ ਜਲਦਾ ਸਮਝੌਤਾ ਹੋ ਰਿਹਾ ਜੀ ਭਾਜਪਾ ਦੇ ਨਾਲ ਜਿਵੇਂ ਤੁਸੀਂ ਕਹਿੰਦੇ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਤਾਂ ਹੋ ਹੀ ਗਿਆ ਮਤਲਬ ਹੁਣ ਜਿੰਨਾ ਦਾ ਹੋ ਗਿਆ ਉਹਨਾਂ ਦੀ ਤਾਂ ਵਧਾਈ ਲਾ ਲਾ ਉਹਨਾਂ ਦੀ ਤਾਂ ਲੈਂਦਾ ਨਹੀਂ ਜਿਨ੍ਹਾਂ ਦੀ ਉਹ ਯਾਦਾਂ ਕਾ ਮੈਂ ਕਬੂਲ ਕੀਤੀ ਹੈ ਵਧਾਈ ਬੀਐਸਪੀ ਦੇ ਮਾਇਆਵਤੀ ਨੇ ਵੀ ਕਿਹਾ ਸੀਗਾ ਕਿ ਮੈਂ ਮਾਇਆਵਤੀ ਜੀ ਨੇ ਕਿਹਾ ਤੇਰਾ ਦਿੰਦੇ ਸਕੇ ਨਹੀਂ ਕਿਹਾ ਜੀ ਮਾਇਆਵਤੀ ਜੀ ਨੇ ਬੇਨੀਵਾਲ ਸਾਫ ਜਿਹੜੇ ਇੱਥੋਂ ਦੇ ਇੰਚਾਰਜ ਹੈ ਉਹਨਾਂ ਨੇ ਪੰਜਾਬ ਦੇ ਬਾਰੇ ਸਪਸ਼ਟ ਕਰਤਾ ਜੀ ਕਿ ਸਾਡਾ ਸਮਝੌਤਾ ਸ਼੍ਰੋਮਣੀ ਅਕਾਲੀ ਦਲ ਨਾਲ ਹੈ ਪੰਜਾਬ ਤੋਂ ਬਾਹਰ ਉਹ ਕੱਲੇ ਲੜਨਗੇ ਉਹਨਾਂ ਨੇ ਗੱਲ ਸਪਸ਼ਟ ਕਰਤੀ ਅੱਜ ਕਿੰਨੇ ਕੇ ਸਵਾਲ ਪੁੱਛੇ ਜੀ ਔਰ ਵਿਵਹਾਰ ਕਰਿਆ ਉਹਨਾਂ ਦਾ ਦੇਖੋ ਮੇਰੇ ਤੋਂ ਕਿਉਂ ਪੁੱਛਦੇ ਹੋ ਉਹ ਪੰਨੂ ਨੂੰ ਪੁੱਛ ਲੋ ਨਾ ਗੰਜੂ ਨੂੰ ਜਾ ਕੇ ਉਹਨੇ ਦਾਸੀ ਦੇਣਾ ਤੁਹਾਨੂੰ ਵਹਿਮ ਮਣਕਣਤ ਕਹਾਣੀਆਂ ਬਣਾ ਕੇ ਪੇਸ਼ ਕਰਦੇ ਆ ਮੈਂ ਤਾਂ ਕਹਿੰਦਾ ਅਗਲੀ ਯਾਰੀ ਭਗਵੰਤ ਮੰਗ ਜੇ ਉਹਦੇ ਚ ਜਾਨ ਹੈ ਉਹ ਆਪ ਆਵੇ ਸਟੇਡੀਅਮ 'ਚ ਰੱਖ ਲੋ ਤੁਸੀਂ ਉੱਥੇ ਸਵਾਲ ਜਵਾਬ ਕਰ ਲਿਓ ਸਿੱਟ ਜੀ ਕਿਉਂਕਿ ਤੁਸੀਂ ਜਿੰਦਾਬਾਦ ਸ਼ਿਟ ਕੌਣ ਬਣਾ ਰਿਹਾ ਭਗਵੰਤ ਮਾਨ ਬਣਾ ਰਿਹਾ ਰਿਪੋਰਟਿੰਗ ਭਗਵੰਤ ਮਾਨ ਨੂੰ ਹੋ ਰਹੀ ਹੈ ਸਵਾਲ ਜਵਾਬ ਕੀ ਹੋਏ ਤੁਹਾਡੇ ਸਾਹਮਣੇ ਆ ਜਾਣੇ ਮਗਰ ਜੇ ਇਹਨਾਂ ਕੋਲ ਕੋਈ ਸਬੂਤ ਹੁੰਦਾ ਤੇ ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਨੇ ਕੋਰਟ ਨੂੰ ਦੇ ਦੇਦੇ ਨੇ 2 ਸਾਲ ਨਹੀਂ ਲੱਗਦੇ ਮੇਰਾ ਵੀ ਚਲਾਨ ਪੇਸ਼ ਕਰਨ ਇਹ ਤਾਂ ਹੁਣ ਇਹਨਾਂ ਨੇ ਝੂਠਾ ਸੱਚਾ ਕੁਝ ਪਣਾਉਣਾ ਹੁਣ ਲੱਭ ਰਿਹਾ ਬਣਾਉਣਗੇ ਕਹਾਣੀ ਪਾਉਣਗੇ ਤੁਹਾਨੂੰ 2 ਦਿਨ ਦੀਆਂ ਖਬਰਾਂ ਦੇਣਗੇ ਤੇ ਮੁੜ ਕੇ ਕੋਰਟ ਤੁਸੀਂ ਵੇਖ ਲਿਓ ਸੱਚ ਦੇ ਕੋਰਟ ਚ ਸੱਚ ਦੀ ਜਿੱਤੂ ਐਨਟੀਪੀਸੀ ਦੀ ਰਿਪੋਰਟ ਦੇ ਵਿੱਚ ਸਲਤਨਤ ਵੱਲੋਂ ਵੀ ਗੋਲੀ ਕਾਂਢ ਦਾ ਦੋਸ਼ੀ ਦੱਸਿਆ ਭਗਵੰਤ ਮਾਨ ਨੂੰ ਤੇ ਕੁਝ 100% ਭਗਵੰਤ ਮਾਨ ਦੋਸ਼ੀ ਹੈ ਜੀ ਮੈਂ ਉਸ ਦਿਨ ਵੀ ਵੀਡੀਓ ਜਾਰੀ ਕੀਤੀ ਹੈ ਔਰ ਮੈਂ ਇਮੀਡੀਏਟਲੀ ਪਰਚੇ ਦੀ ਮੰਗ ਕਰਦਾ ਕਿਉਂਕਿ ਐਸਐਸਪੀ ਵੱਤਸਲਾ ਗੁਪਤਾ ਦੇ ਖਿਲਾਫ ਡੀਆਈਜੀ ਭੁਪਤੀ ਦੇ ਖਿਲਾਫ ਇੱਕ ਉਥੇ ਡੀਐਸਪੀ ਸੀ ਜਸਪ੍ਰੀਤ ਜਾਂ ਕੀਨੋਾ ਫਗਵਾੜੇ ਦਾ ਉਹਦਾ ਮੈਂ ਉਥੇ ਨਾਂ ਦੱਸਿਆ ਸੀ ਸਬ ਇੰਸਪੈਕਟਰ ਆ ਜਿਹੜੇ ਸਿੱਧੇ ਭਗਵੰਤ ਮਾਨ ਨਾਲ ਉਥੇ ਗੱਲਾਂ ਜੋ ਹੋ ਰਹੀਆਂ ਸੀ ਅਫਸਰਾਂ ਦੀ ਉਹ ਸਾਹਮਣੇ ਆਈ ਹੈ ਹਜ਼ਾਰ ਤੋਂ ਨੇੜੇ ਤੇਰੇ ਫਾਇਰਿੰਗ ਹੋਈ ਹੈ ਗੁਰੂ ਘਰ 'ਚ ਭਾਈ ਕਿਨੂੰ ਜਾਜਿਤ ਹੈ ਫਾਇਰਿੰਗ ਦੀ ਔਰ ਜੇ ਆ ਜਿੰਨਾ ਤੇ ਕਾਰਵਾਈ ਨਹੀਂ ਹੁੰਦੀ ਇਹ ਤੋਂ ਉਹ ਜਿੰਨੇ ਢੋਂਗੀ ਹੈ ਨਾ ਜਿਹੜੇ ਸਰਕਾਰੀ ਬਾਬੇ ਨੇ ਜਿਹੜੇ ਜਾ ਕੇ ਮੱਤੇ ਪਾਉਂਦੇ ਦਿੱਲੀ ਅੱਜ ਉਹਨਾਂ ਨੂੰ ਵੀ ਸਵਾਲ ਉੱਠਨੇ ਆ ਕਿ ਗੁਰੂ ਘਰ ਗੋਲੀ ਚੱਲੀ ਆ ਬੇਰ ਸਾਹਿਬ ਦੇ ਸਾਹਮਣੇ ਗੋਲੀ ਚੱਲੀ ਆ ਬੂਟ ਪਾ ਕੇ ਲੋਕ ਗੁਰੂ ਘਰ ਚ ਸ਼ਾਮਲ ਹੋਏ ਆ ਅਖੰਡ ਪਾਤਸ਼ਾਹ ਖੰਡਿਤ ਕੀਤੇ ਗਏ ਆ ਔਰ ਅੱਜ ਵੀ ਨਹੀਂ ਬੋਲਦੇ ਇਹ ਤੋਂ ਸਮਝ ਆਉਂਦੀ ਹੈ ਕਿ ਉਹਨਾਂ ਲਈ ਪੋਲਿਟਿਕਸ ਮੁੱਖ ਹੈ ਗੁਰੂ ਮੁੱਖ ਨਹੀਂ ਵੀਡੀਓ ਦੀ ਗੱਲ ਕੀਤੀ ਸੀ ਜੀ ਕਦੋਂ ਵੀ ਡੀਸੀ ਨੇ ਔਰ ਐਸਐਸਪੀ ਨੇ ਕਪੂਰਥਾਣਾ ਕੀ ਲੱਗਦਾ ਸੁਭਾਰੇ ਆ ਕੁਝ ਸੁਭਾਵਿਕ ਆ ਜਵਾਬ ਹੈ ਹੀ ਕੋਈ ਨਹੀਂ ਦੇਖੋ ਤੁਸੀਂ ਸਭ ਤੋਂ ਵੱਡੀ ਅਗਲੀ ਗੱਲ ਐਸ ਡੀ ਐਮ ਕਹਿੰਦਾ ਫਾਇਰਿੰਗ ਹੋਈ ਨਹੀਂ ਤੇ ਮੈਂ ਪਰミਸ਼ਨ ਕਿ ਦੇਣੀ ਸੀ ਕਿਉਂਕਿ ਮੈਜਿਸਟਰੇਟ ਦਿੰਦਾ ਲਾਅਨ ਆਰਡਰ ਚ ਮੈਜਿਸਟਰੇਟ ਕਹਿੰਦਾ ਫਾਇਰਿੰਗ ਹੀ ਨਹੀਂ ਹੋਈ ਤੇ ਵੀਡੀਓ ਤਾਂ ਤੁਹਾਡੇ ਸਾਹਮਣੇ ਆ ਗਈ ਕਿ ਫਾਇਰ ਕਿੰਨੇ ਚਲੇ ਹੁਣ ਮੈਂ ਕੀ ਜਵਾਬ ਦਵਾਂਗੀ ਐਸ ਐਸ ਪੀ ਅੱਜ ਨਾ ਪਰਚਾ ਦਰਜ ਹੋਵੇ ਕੱਲ ਨਾ ਹੋਵੇ ਸਾਲ ਬਾਅਦ 2 ਸਾਲ ਬਾਅਦ ਇਹ ਪਰਚਾ ਦਰਜ ਹੋਣਾ ਹੀ ਹੋਣਾ ਇਹ ਐਸਐਸਪੀ ਡੀਆਈਜੀ ਮੌਕੇ ਦੇ ਉਹਨਾਂ ਅਫਸਰਾਂ ਤੇ ਸਭ ਤੋਂ ਦਰਜ ਹੋਣਾ ਹੈ ਜਿਹੜੇ ਉੱਥੇ ਮੌਕੇ ਤੇ ਇਹ ਧੱਕੇਸ਼ਾਹੀ ਗੁਰੂ ਘਰ ਤੇ ਦਾਖਲ ਹੋ ਕੇ ਬੂਟ ਪਾ ਕੇ ਔਰ ਮੈਂ ਹੋਰ ਦੱਸ ਦਿਆਂ ਮੇਰੇ ਨੋਟਿਸ 'ਚ ਜਿਹੜੀ ਹੋਰ ਗੱਲ ਆਈ ਆਫਟਰ ਮੈਂ ਜਲੰਧਰ ਪ੍ਰੈਸ ਕਾਨਫਰੰਸ ਇਹ ਸ਼ਰਾਬ ਪੀ ਕੇ ਵੀ ਕਈ ਅਫਸਰ ਉੱਥੇ ਗਏ ਆ ਕਿਉਂਕਿ ਪਹਿਲਾਂ ਇਹ 5 ਵਜੇ ਆਏ ਫਿਰ ਇਹ 7 ਵਜੇ ਆਏ ਫਿਰ ਇਹ 10 ਵਜੇ ਆਏ ਕਿਉਂਕਿ ਉੱਥੇ ਸੰਗਤ ਬੜੀ ਸੀ ਉਦੋਂ ਦਾਖਲ ਨਹੀਂ ਹੋਏ ਫਿਰ ਇਹ 4 ਵਜੇ ਦਾਖਲ ਹੁੰਦੇ ਉਸ ਤੋਂ ਪਹਿਲਾਂ ਡੀਐਸਪੀ ਫਗਵਾੜੇ ਦੇ ਘਰ 'ਚ ਬੈ ਕੇ ਕਈ ਅਫਸਰਾਂ ਨੇ ਸ਼ਰਾਬ ਪੀਤੀ ਉਹ ਜਿਹੜਾ ਜਸਪ੍ਰੀਤ ਹੈ ਕੌਣ ਹੈ ਔਰ ਕਈ ਅਫਸਰ ਸ਼ਰਾਬੀ ਹਾਲਤ 'ਚ ਗੁਰੂ ਘਰ 'ਚ ਦਾਖਲ ਹੋਏ ਆ ਕਿ ਇਹ ਅੱਜ ਦਾ ਹਾਲਾਤ ਨੇ ਲੋਅਰ ਆਰਡਰ ਦੇ ਔਰ ਕਿਸ ਤਰੀਕੇ ਨਾਲ ਕੰਟ੍ਰੈਕਟ ਕਿਲਿੰਗ ਹੋ ਰਹੀ ਹੈ ਲੋਅਰ ਆਰਡਰ ਦਾ ਜੋ ਹਾਲਾਤ ਨੇ ਉਹ ਤੁਸੀਂ ਬਿਹਤਰ ਜਾਣਦੇ ਹੋ ਪੁਲਿਸ ਨੂੰ ਪੁਲਿਸ ਨੂੰ ਸਿਰਫ ਤੇ ਸਿਰਫ ਸੀਐਮ ਫੈਮਿਲੀ ਦੀ ਸਿਕਿਉਰਿਟੀ ਵਾਸਤੇ ਤੇ ਵਿਰੋਧੀ ਦੀ ਬਦਲਾਖੋਰੀ ਵਾਸਤੇ ਵਰਤਿਆ ਜਾ ਰਿਹਾ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਨਹੀਂ ਹੈ ਪੁਲਿਸ ਨੌਂਡਰੋਪਟ ਪੰਚਾਇਲੇ ਜੀ ਵੀ ਖਰਾਬ ਹੋ ਰਿਹਾ ਕੱਲ ਵੀ ਕੇਬਲ ਦੇ ਦਫਤਰ ਤੋਂ 25-30 ਲੱਖ ਰੁਪਏ ਦਾ ਸਮਾਨ ਸ਼ਟਰ ਤੋੜ ਕੇ ਚੋਰੀ ਕਰ ਲਿਆ ਜੀ ਸ਼ਟਰ ਚੋਰੀ ਕਰਿਆ ਪੁਲਿਸ ਰਿਪੋਰਟ ਨਹੀਂ ਲਿਖੀ ਜੀ ਡੀਜੀਪੀ ਨੂੰ ਧਮਕੀ ਆਈ ਹੈ ਕਹਿੰਦੇ ਵੀ ਇਹਦੇ ਸਿੱਖ ਫੋਰ ਜਸਟਿਸ ਨੇ ਧਮਕੀ ਦਿੱਤੀ ਹੈ ਵੀ ਅਸੀਂ ਜਿਹੜਾ ਹੈਗਾ ਉਹ ਗੰਨ ਤੋਂ ਬਾਹਰਾਂਗੇ ਜੇ ਲੋ ਦੇਖੋ ਮੈਂ ਇਸ ਗੱਲ ਦੇ ਤਾਂ ਨਹੀਂ ਖਿਲਾਫ ਆ ਕਿਸੇ ਨੂੰ ਡੀਜੀਪੀ ਨੂੰ ਜਾਂ ਮੁੱਖ ਮੰਤਰੀ ਨੂੰ ਧਮਕੀ ਦਵੇ ਮੈਂ ਉਸ ਗੱਲ ਦੇ ਖਿਲਾਫ ਮਗਰ ਪੰਜਾਬ ਦੇ ਲਾਅ ਨਾਅਰ ਤੇ ਕੀ ਹਾਲਾਤ ਬਣੇ ਆ ਜਿਹੜਾ ਕੋਈ ਗੱਲ ਕਰੇ ਸਚਾਈ ਦੀ ਜੋ ਪੰਜਾਬੀ ਨੌਜਵਾਨਾਂ ਤੇ ਜਿਸ ਤਰੀਕੇ ਨਾਲ ਐਨਐਸਏ ਲਾ ਕੇ ਧੱਕੇਚਾਹੀ ਕੀਤੀ ਆ ਗੁਰੂ ਘਰ 'ਚ ਗੋਲੀਆਂ ਚੱਲਣ ਤੇ ਚੀਫ ਮਿਨਿਸਟਰ ਅੱਖਾਂ ਮੀਟ ਲਵੇ ਇਹ ਕੋਈ ਬਰਦਾਸ਼ਤ ਨਹੀਂ ਕਰ ਸਕੂਗਾ ਅੱਜ ਨਹੀਂ ਤੇ ਕੱਲ ਇੱਥੇ ਕਾਰਵਾਈ ਹੋਊਗੀ ਕਿਉਂਕਿ ਮੁੱਖ ਮੰਤਰੀ ਆਪ ਕਹਿੰਦੇ ਆ ਕਿ ਮੁੱਖ ਮੰਤਰੀ ਤੇ ਇਜਾਜ਼ਤ ਤੋਂ ਬਗੈਰ ਗੋਲੀ ਨਹੀਂ ਚੱਲ ਸਕਦੀ ਤੇ ਭਾਈ ਇਹ ਸਭ ਨੂੰ ਪਤਾ ਹੈ ਕਿ ਇੱਥੇ ਜਿਵੇਂ ਜੇਲ੍ਹ ਦੇ ਇੰਟਰਵਿਊ ਭਗਵੰਤ ਮਾਨ ਦੀ ਮਨਜ਼ੂਰੀ ਨਾਲ ਹੋਈ ਹੈ ਨਾ ਲਾਰੈਂਸ ਬਿਸ਼ਨੋਈ ਦੀ ਇਹ ਗੋਲੀ ਵੀ ਚਾਹੇ ਉਹ ਇੱਥੇ ਪਟਿਆਲੇ ਚੱਲੀ ਸੀ ਉਦੋਂ ਕਾਲੀ ਮਾਤਾ ਮੰਦਰ ਦੇ ਅੱਗੇ ਮੰਦਰ ਦੇ ਅੰਦਰ ਜਾਂ ਬਾਹਰ ਔਰ ਉਸ ਵੇਲੇ ਵੀ ਲੋਕ ਲਕੋਏ ਗਏ ਸਨ ਹੁਣ ਵੀ ਲੋਕ ਲਕੋਏ ਜਾ ਰਹੀ ਜਿਹੜੇ ਫੱਟਰ ਹੋਏ ਔਰ ਚਾਹੇ ਸੁਲਤਾਨਪੁਰ ਗੋਲੀ ਚੱਲੀ ਹੈ ਇਹ ਮੁੱਖ ਮੰਤਰੀ ਜੀ ਇਜਾਜ਼ਤ ਤੋਂ ਬਗੈਰ ਨਹੀਂ ਚੱਲੀ ਪਟਿਆਲੇ ਦੇ ਵਿੱਚ ਵੀ ਕਾਰੋਬਾਰ ਦੇ ਕਮਜ਼ੋਰੇ ਲੋਕਾਂ ਦੇ ਕਾਰੋਬਾਰ ਦੇ ਕਮਜ਼ੋਰੇ ਪਟਿਆਲੇ ਦੇ ਕੇਵਲ ਦੇ ਦਫਤਰ ਦੇ ਵਿੱਚ 25 30 ਲੱਗਦਾ ਦੇਖੋ ਕੇਵਲ ਦੇ ਫਾਸਟਵੇ ਦੇ ਹੱਕ 'ਚ ਆਨਰੇਬਲ ਕੋਰਟ ਨੇ ਬੜੀ ਸਖਤ ਟਿੱਪਣੀ ਦਿੱਤੀ ਆ ਜਿਸ ਤਰੀਕੇ ਨਾਲ ਗੁਰਦੀਪ ਸਿੰਘ ਨੂੰ ਫਾਸਟਵੇ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਇੱਥੇ ਜਿਹੜਾ ਇੱਕ ਐਮਐਲਏ ਆਪ ਦੇ ਆਪ ਨੂੰ ਫੁੱਫੜ ਦੱਸਦਾ ਉਸ ਤੋਂ ਲੂੰ ਕੀਤਾ ਜਾ ਰਿਹਾ ਉਹ ਫੁੱਫੜ ਨੂੰ ਵੀ ਕਹੂੰਗਾ ਬੰਦਾ ਬਣ ਜਾ ਪਾਉ ਪਤਾ ਨਹੀਂ ਜੀਦਾ ਵੀ ਤੂੰ ਫੁੱਫੜ ਆ ਇਹ ਕੰਮ ਨਹੀਂ ਠੀਕ ਗਲਤ ਕੰਮ ਦਾ ਅਖੀਰ ਚ ਭੁਗਤ ਨਹੀਂ ਪੈਂਦੀ ਔਰ ਉਹਨੂੰ ਵੀ ਭੁਗਤ ਨਹੀਂ ਪਾਉਗੀ ਔਰ ਜੋ ਉਹਦੇ ਆਖੇ ਗਲਤ ਕੰਮ ਕਰ ਰਿਹਾ ਉਹ ਵੀ ਸੁਚੇਤ ਰਹਿਣ ਪਾ ਵੀਡੀਓ ਕੋ ਦਰ ਵੀਡੀਓ ਕੋ ਕਰਾਂ ਜਿਹੜੀ ਵੀਡੀਓ ਹੁਣ ਅੱਜ ਇੱਥੋਂ ਵਿਲੇ ਹੋਏ ਆ ਆਗੇ ਸ਼ਾਮ ਨੂੰ ਹੁਣ ਤੁਹਾਡੇ ਨਾਲ ਵਾਅਦਾ ਕਿ ਝੰਡਾ ਲਰਾਉਣ ਤੋਂ ਪਹਿਲਾਂ ਇਹ ਵੀਡੀਓ ਮੈਂ ਬੜੀ ਛੇਤੀ ਨਹੀਂ ਲੈ ਐਲਾਨ ਕਰੀਦਾ ਹੁੰਦਾ ਮੇਰਾ ਵੀ ਇਹ ਵੀਡੀਓ ਬੜੀ ਛੇਤੀ ਕਿਸੇ ਉਹੋ ਜੀ ਅਥਾਰਟੀ ਅੱਗੇ ਜਾ ਕੇ ਦਊਂਗਾ ਜੀ ਦੇ ਇਹਦੇ ਤੇ ਨਿਰਪੱਖ ਜਾਂਚ ੋ ਕੇ ਸਚਾਈ ਤੁਹਾਡੇ ਸਾਹਮਣੇ ਆਵੇ ਕਿਉਂਕਿ ਉਸ ਇਸ ਵੀਡੀਓ ਨੂੰ ਦਬਾਉਣ ਦੀ ਇਹ ਵੀਡੀਓ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਖਰੀਦਣ ਦੀ ਹਰ ਤਰੀਕੇ ਦੀ ਗੱਲ ਹੋਈ ਔਰ ਉਸ ਮੰਤਰੀ ਨੂੰ ਵੀ ਪਤਾ ਹੈ ਨਾਮ ਕੀ ਮੰਤਰੀ ਨਾਮ ਆ ਹੀ ਜਾਣਾ ਜਦੋਂ ਵੀਡੀਓ ਆ ਗਈ ਤੇ ਨਾਮ ਕੀ ਛਕਲ ਆ ਜਾਣੀ ਸਾਹਮਣੇ ਹਾਂਜੀ ਵਿਕਰਮ ਸਿੰਘ ਜਿੰਦਾਬਾਦ ਇਹ ਜੇ ਕੰਮ ਜਿਹੜਾ ਕਰਦਾ ਨਾ ਉਹ ਮਾਝੇ ਦਾ ਚਾਹੀਦਾ ਨਾ ਮਾਲਵੇ ਦਾ ਚਾਹੀਦਾ ਨਾ ਦੁਆਬੇ ਦਾ ਚਾਹੀਦਾ ਉਹ ਕੱਲਾ ਤੇ ਕੱਲਾ ਝਾੜੂ ਵਾਲੇ ਅਰਗੇ ਦੀ ਹਰਕਤ ਕਰ ਸਕਦੇ ਆ ਭਾਈ ਇਹ ਚੰਗੇ ਕੰਮ ਨਹੀਂ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਜੇ ਦਿਨ ਮੈਂ ਵੀਡੀਓ ਆਉਣੀ ਆ ਵੀਡੀਓ ਜਿੰਨਾ ਨੂੰ ਮੈਂ ਦੇਣੀ ਆ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਆਪ ਦੇ ਆਪ ਦੇ ਮੋਬਾਈਲ ਫੋਨ ਨਿਆਣਿਆਂ ਨਿਊਣਿਆਂ ਕੋਲੋਂ ਖੋਲਿਓ ਆਪ ਵੀ ਵੇਖਿਓ ਨਹੀਂ ਵੇਖਿਓ ਮੈਂ ਤਾਂ ਸਲਾਹ ਹੀ ਦੇ ਸਕਦਾ ਪਿਛਲੀ ਵਾਰ ਵੀ ਕੋਈ ਬਾਕੀ ਸਵਾਰੀ ਆਪ ਦੀ ਸਮਾਨ ਲਈ ਆਪ ਜਿੰਮੇ ਆ। ਸਤ ਨੂੰ ਲੱਗੇਗਾ ਕਿ ਲੱਕ ਰੈਂਟੀਏ ਤੱਕ ਕੁਛ ਚੀਜ਼ਾਂ ਰਹਿ ਗਈਆਂ ਸਰ ਦੇ ਵਿੱਚ। ਜਿਹੜਾ ਹੈਗਾ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਹੋਰ ਕੀ ਹੈ ਮੇਰਾ ਵੀਰ ਹੋਰ ਕੀ ਹੈ? ਚੋ ਤੁਸੀਂ 5-6 ਸਿੱਟਾ ਬਦਲਣ ਦੀ ਲੋੜ ਪੈਂਦੀ ਆ। ਜੇ ਕੋਈ ਗੱਲ ਹੋਵੇ ਤੇ ਪਹਿਲੀ ਛੇਟੀ ਮਕਾ ਦਿੰਦੀ। ਜਿਹੜੀ ਸਿੱਟ ਦਬਾ ਨਹੀਂ ਚੱਲਦੀ ਉਹਨੂੰ ਬਦਲ ਦਿੰਦੇ। ਅਗਲੀ ਕੋਈ ਤਰੀਕ ਦਿੱਤੀ ਆ। ਉਹ ਆਈ ਜਾਣੀ ਮੇਰੇ ਤੋਂ ਪਹਿਲਾਂ ਤੁਹਾਡੇ ਕੋਲ ਖਬਰ ਆਉਣੀ ਆ। ਮੈਨੂੰ ਤਾਂ ਦਾਸ ਨੂੰ ਤੁਸੀਂ ਦੱਸਦੇ ਹੋ ਕਿ ਆ ਗਈ ਆ ਗਈ ਚਿੱਠੀ ਆ ਗਈ। Yeah, thank you. Thank you.